ਅਮਰੀਕਾ ਦੇ ਰਾਸ਼ਟਰਪਤੀ ਡੋਨਲਡ TRUMP ਦੇ ਵੱਲੋਂ ਦੋ ਬੜੇ ਮਹੱਤਵਪੂਰਨ ਫੈਸਲੇ ਕੀਤੇ ਗਏ। ਇੱਕ ਦੇ ਵਿੱਚ ਉਹਨਾਂ ਨੂੰ ਝਟਕਾ ਲੱਗ ਗਿਆ, ਇੱਕ ਉਹਨਾਂ ਦੇ ਵੱਲੋਂ ਫੈਸਲਾ ਕੀਤਾ ਜਾ ਰਿਹਾ। ਜਿਹੜਾ ਝਟਕਾ ਲੱਗ ਗਿਆ, ਉਹਦੇ ਕਰਕੇ ਭਾਰਤੀਆਂ ਨੂੰ, ਖਾਸ ਕਰਕੇ ਪੰਜਾਬੀਆਂ ਨੂੰ ਕੁਝ ਕੁ ਰਾਹਤ ਮਿਲੂਗੀ, ਕਿਉਂਕਿ ਅਸੀਂ ਪੰਜਾਬੀ ਹਾਂ ਤੇ ਆਪਦੇ ਪੰਜਾਬੀ ਭੈਣਾਂ ਵੀਰਾਂ ਦੇ ਬਾਰੇ ਵੱਧ ਜਾਣਕਾਰੀ ਰੱਖਦੇ ਹਾਂ ਜਾਂ ਉਹਨਾਂ ਦੇ ਜਜ਼ਬਾਤ ਨੂੰ ਸਮਝਦੇ ਹਾਂ। ਵੈਸੇ ਕੁੱਲ ਦੁਨੀਆ ਦੇ ਵਿੱਚੋਂ ਅਮਰੀਕਾ ਵਿੱਚ ਜਾਂਦੇ ਆ ਸਹੀ ਜਾਂ ਗਲਤ ਤਰੀਕਿਆਂ ਦੇ ਕਰਕੇ ਲੋਕ। ਦੂਜਾ ਜਿਹੜਾ ਬਿੱਲ ਲੈ ਕੇ ਆ ਰਹੇ ਆ, ਉਹਦੇ ਕਰਕੇ ਉਹਨਾਂ ਲੋਕਾਂ ਦੇ ਉੱਤੇ ਭਾਰ ਵਧੂਗਾ ਜਿਹੜੇ ਕਿ ਅਮਰੀਕਾ ਦੇ ਵਿੱਚ ਕਮਾਉਂਦੇ ਹਨ ਤੇ ਆਪਣੇ ਦੇਸ਼ਾਂ ਨੂੰ, ਜਿਹੜੇ ਦੇਸ਼ਾਂ ਦੇ ਵਿੱਚ ਉਹ ਗਏ ਆ, ਉੱਥੇ ਪੈਸੇ ਭੇਜਦੇ ਹਨ। ਉਹਦੇ ਵਿੱਚ ਪੰਜਾਬੀ ਵੀ ਆ, ਗੈਰ ਪੰਜਾਬੀ ਵੀ ਆ, ਗੈਰ ਭਾਰਤੀ ਵੀ, ਸਾਰੇ ਆ। ਪਹਿਲੀ ਗੱਲ ਕਰਦੇ ਹਾਂ ਜੀ ਕਿ 1798 ਦੇ ਵਿੱਚ ਇੱਕ ਕਾਨੂੰਨ ਬਣਿਆ ਸੀ ਅਮਰੀਕਾ ਦੇ ਵਿੱਚ, ਉਹਨੂੰ ਕਹਿੰਦੇ ਆ ਜੀ ਏਲੀਅਨ ਐਨੀਮੀਜ਼ ਐਕਟ। ਇਹਦਾ ਮਤਲਬ ਇਹ ਸੀ ਉਦੋਂ, ਇਸ ਕਰਕੇ ਇਹ ਏਲੀਅਨ ਐਨੀਮੀਜ਼ ਐਕਟ ਬਣਾਇਆ ਗਿਆ ਕਿ ਜਦੋਂ ਯੁੱਧ ਹੁੰਦਾ, ਕਿਤੇ ਲੜਾਈ ਹੁੰਦੀ ਆ ਜਾਂ ਕਿਤੇ ਕੋਈ ਵੀ ਸੰਕਟਮਈ ਸਥਿਤੀ ਪੈਦਾ ਹੁੰਦੀ ਆ, ਤੇ ਦੁਸ਼ਮਣ ਜਿਹੜਾ ਕਿ ਸਾਡੇ ਦੇਸ਼ ਦੇ ਵਿੱਚ ਵੜ ਗਿਆ, ਉਹਨੂੰ ਤੁਰੰਤ ਪ੍ਰਭਾਵ ਦੇ ਨਾਲ ਚੁਟਕੀਆਂ ਦੇ ਵਿੱਚ ਹੀ ਵਾਪਸ ਭੇਜਿਆ ਜਾ ਸਕੇ, ਬਿਨਾਂ ਕੋਈ ਸੋਚ ਵਿਚਾਰ ਦੇ, ਬਿਨਾਂ ਕੋਈ ਰਾਹ ਦੇ ਵਿੱਚ ਕੋਈ ਦਿੱਕਤ ਆਵੇ, ਬਿਨਾਂ ਕੋਈ ਕਾਨੂੰਨੀ ਚਾਰਾਜੋਈ ਦੇ, ਤੇ ਉਹਨੂੰ ਨਾਲ ਦੀ ਨਾਲ ਬਾਹਰ ਭੇਜੋ। ਪਰ ਇਸ ਵਕਤ ਜਦੋਂ TRUMP ਦੂਜੀ ਵਾਰ ਰਾਸ਼ਟਰਪਤੀ ਬਣੇ ਆ, ਇਹਨੇ ਅਲ ਸਲਵਾਡੋਰ ਦੇ ਵਿੱਚ 137 ਬੰਦੇ ਰੱਖੇ ਹੋਏ ਆ ਇਸ ਵੇਲੇ, ਜਿਹੜੇ ਕਿ ਉਹਨਾਂ ਨੇ ਫੜ ਕੇ ਉਧਰਲੇ ਪਾਸੇ ਭੇਜ ਦਿੱਤੇ। ਤੇ ਉਸ ਮਾਮਲੇ ਦੇ ਉੱਤੇ ਹੁਣ ਅਮਰੀਕਾ ਦੀ ਸੁਪਰੀਮ ਕੋਰਟ ਦੇ ਵੱਲੋਂ ਗੱਲ ਕਹੀ ਗਈ ਆ ਕਿ ਇਸ ਤਰੀਕੇ ਦੇ ਨਾਲ ਕਿਸੇ ਨੂੰ ਵੀ ਫੜ ਕੇ ਤੁਰੰਤ ਉਹਨਾਂ ਨੂੰ ਬਿਨਾਂ ਕੋਈ ਕਾਨੂੰਨੀ ਚਾਰਾਜੋਈ ਅਪਣਾਏ ਤੋਂ ਬਿਨਾਂ ਉਹਨਾਂ ਨੂੰ ਵਾਪਸ ਭੇਜ ਦੇਣਾ, ਉਹਨਾਂ ਨੂੰ ਕਹਿ ਦੇਣਾ ਜੀ ਦੇਸ਼ ਦੇ ਵਿੱਚੋਂ ਨਿਕਲ ਜਾਓ, ਇਹ ਗੱਲ ਗਲਤ ਆ। ਮਤਲਬ ਕਹਿਣ ਦਾ ਇਹ ਕਿ ਜੇਕਰ ਤੁਸੀਂ ਉੱਥੇ ਫੜੇ ਗਏ ਹੋ ਤਾਂ ਇਹਦਾ ਮਤਲਬ ਇਹ ਨਹੀਂ ਕਿ ਫੜ ਕੇ ਤੁਹਾਨੂੰ ਚੁਟਕੀਆਂ ਨਾਲ ਕਹੋ ਵੀ ਚੱਲ ਦੇਸ਼ ਦੇ ਵਿੱਚੋਂ ਬਾਹਰ। ਉਹਨਾਂ ਦੇ ਕੋਲੇ ਕਾਨੂੰਨੀ ਰਾਹ ਹੈਗਾ। ਇਹ ਉੱਥੋਂ ਦੀ ਸੁਪਰੀਮ ਕੋਰਟ ਇਹ ਗੱਲ ਕਹਿੰਦੀ ਆ ਕਿ ਜਿਹੜੇ ਲੋਕ ਫੜੇ ਗਏ ਆ, ਉਹਨਾਂ ਨੂੰ ਵਕੀਲ ਦੀ ਚੋਣ ਕਰਨ ਦਾ ਅਧਿਕਾਰ ਆ, ਉਹਨਾਂ ਨੂੰ ਕਾਨੂੰਨੀ ਲੜਾਈ ਲੜਨ ਦਾ ਅਧਿਕਾਰ ਆ, ਤੇ ਜਿੰਨੀ ਦੇਰ ਤੱਕ ਉਹਨਾਂ ਦੀ ਕਾਨੂੰਨੀ ਲੜਾਈ ਮੁਕੰਮਲ ਨਹੀਂ ਹੁੰਦੀ, ਓਨੀ ਦੇਰ ਤੱਕ ਤੁਸੀਂ ਉਹਨਾਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢ ਨਹੀਂ ਸਕਦੇ। ਆ ਮੇਰੇ ਕੋਲੇ ਇੱਕ ਰਿਪੋਰਟ ਆ ਵੀ ਕਿਸ ਤਰੀਕੇ ਦੇ ਨਾਲ ਹੁਣ ਜਿਹੜਾ ਹੁਣ ਤੱਕ ਏਲੀਅਨ ਐਨੀਮੀਜ਼ ਐਕਟ ਦੇ ਤਹਿਤ ਬੰਦੇ ਰੱਖੇ ਗਏ ਆ ਜਾਂ ਬੰਦੇ ਕੱਢੇ ਗਏ ਆ, ਇਹ ਕਦੋਂ ਤੋਂ ਸਾਰਾ ਵੇਰਵਾ ਸਾਹਮਣੇ ਆਇਆ। ਇਹ 1798 ਦੇ ਵਿੱਚ ਇਹ ਜਿਹੜਾ ਕਾਨੂੰਨ ਬਣਿਆ ਸੀ, ਇਸ ਕਾਨੂੰਨ ਦੇ ਤਹਿਤ 1812 ਦੇ ਵਿੱਚ ਪਹਿਲੀ ਵਾਰ ਬ੍ਰਿਟੇਨ ਦੇ ਖਿਲਾਫ ਜੰਗ ਦੇ ਵਿੱਚ ਇਹਨੂੰ ਇਸਤੇਮਾਲ ਕੀਤਾ ਗਿਆ ਤੇ ਪਹਿਲੇ ਹੀ ਵਿਸ਼ਵ ਯੁੱਧ ਦੇ ਵਿੱਚ ਜਰਮਨ ਮੂਲ ਦੇ 6200 ਲੋਕ ਗ੍ਰਿਫਤਾਰ ਕੀਤੇ ਗਏ ਸੀ ਇਸ ਕਾਨੂੰਨ ਦੇ ਤਹਿਤ। ਦੂਜੇ ਵਿਸ਼ਵ ਯੁੱਧ ਦੇ ਵਿੱਚ ਜਾਪਾਨੀ ਮੂਲ ਦੇ 1,20,000 ਦੇ ਕਰੀਬ ਲੋਕ ਆ ਜਿਹੜੇ ਉਹ ਗ੍ਰਿਫਤਾਰ ਕੀਤੇ ਗਏ ਸੀ। ਤੇ ਹੁਣ 2025 ਦੇ ਵਿੱਚ ਜਦੋਂ ਕਿ TRUMP ਸਰਕਾਰ ਦੁਬਾਰਾ ਆਈ ਆ, 137 ਲੋਕ ਇਹਨਾਂ ਨੇ ਗ੍ਰਿਫਤਾਰ ਕੀਤੇ ਤੇ ਅਲ ਸਲਵਾਡੋਰ ਦੇ ਵਿੱਚ ਭੇਜੇ ਆ। ਉਹ ਉੱਥੇ ਬੰਦ ਆ ਜੇਲ੍ਹ ਦੇ ਵਿੱਚ, ਪਰ ਇਹਨਾਂ ਨੂੰ ਬਾਹਰ ਕੱਢਣ ਦੀ ਕਵਾਇਦ ਚੱਲ ਰਹੀ ਆ ਵੀ ਭਾਈ ਚਲੋ ਇੱਥੋਂ ਭੱਜੋ, ਤੁਹਾਡਾ ਕੋਈ ਕੰਮ ਨਹੀਂ। ਕਿਉਂਕਿ ਵਾਰ-ਵਾਰ ਇਹ ਗੱਲ ਕਹੀ ਜਾ ਰਹੀ ਆ TRUMP ਦੇ ਵੱਲੋਂ ਕਿ ਜਿਹੜੇ ਸਾਡੇ ਦੇਸ਼ ਦੇ ਵਿੱਚ ਵੜੇ ਆ, ਇਹ ਸਾਡੇ ਦੇਸ਼ ਦੇ ਦੁਸ਼ਮਣ ਹਨ, ਜਿਹੜੇ ਕਿ ਬਿਨਾਂ ਦਸਤਾਵੇਜ਼ਾਂ ਦੇ ਹਨ, ਇਹ ਸਾਡੇ ਦੇਸ਼ ਦੇ ਦੁਸ਼ਮਣ ਹਨ। ਪਰ ਉਹਨਾਂ ਦੇ ਕੋਲੇ ਵੀ ਜਿਹੜੇ ਕਿਸੇ ਵੀ ਤਰੀਕੇ ਨਾਲ ਭਾਵੇਂ ਕੰਧ ਟੱਪ ਕੇ ਗਏ ਆ, ਭਾਵੇਂ ਕੋਈ 2 ਨੰਬਰ 'ਚ ਗਏ ਆ, ਭਾਵੇਂ 1 ਨੰਬਰ ਦੇ ਵਿੱਚ ਗਏ ਆ, ਉਹਨਾਂ ਦੇ ਕੋਲੇ ਕਾਨੂੰਨੀ ਚਾਰਾਜੋਈ ਦਾ ਪ੍ਰਬੰਧ ਹੈ। ਸੁਪਰੀਮ ਕੋਰਟ ਦੇ ਵੱਲੋਂ ਹੇਠਲੀ ਅਦਾਲਤ ਨੂੰ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਇਹ ਜਿਹੜਾ TRUMP ਸਰਕਾਰ ਦਾ ਤਰੀਕਾ, ਇਹ ਤਰੀਕਾ ਬਾਹਰ ਕੱਢਣ ਦਾ ਬਿਲਕੁਲ ਗਲਤ ਆ। ਤੇ ਹੇਠਲੀ ਅਦਾਲਤ ਨੂੰ ਕਿਹਾ ਜੇ ਤੁਸੀਂ ਇਸ ਮਸਲੇ ਦੇ ਉੱਤੇ ਵਿਸਥਾਰ ਸਮੇਤ ਚਰਚਾ ਕਰੋ, ਵਿਸਥਾਰ ਸਹਿਤ ਚਰਚਾ ਕਰਕੇ ਤੇ ਉਸ ਤੋਂ ਬਾਅਦ ਕਿਸੇ ਸਿੱਟੇ ਦੇ ਉੱਤੇ ਪਹੁੰਚਿਆ ਜਾ ਸਕਦਾ। ਯਾਨੀ ਕਿ ਜਿਹੜੇ ਲੋਕ ਹੁਣ ਤੱਕ ਆਪਾਂ ਕਹਿੰਦੇ ਵੀ ਕੱਢਤੇ ਵੀ ਕੱਢਤੇ, ਫੜ ਲਏ ਵੀ ਫੜ ਲਏ, ਚੱਕ ਤੇ ਵੀ ਚੱਕ ਤੇ, ਉਧਰ ਭੇਜਤੇ ਉਧਰ ਭੇਜਤੇ, ਉਹਨਾਂ ਨੂੰ ਕੁਝ ਕੁ ਸਮੇਂ ਵਾਸਤੇ ਇਹ ਰਾਹਤ ਮਿਲੂਗੀ ਇਸ ਗੱਲ ਦੀ ਕਿ ਕਮ ਸੇ ਕਮ ਤੁਸੀਂ ਆਪਣਾ ਵਕੀਲ ਤਾਂ ਕਰ ਸਕਦੇ ਹੋ, ਕਮ ਸੇ ਕਮ ਤੁਸੀਂ ਕਾਨੂੰਨੀ ਚਾਰਾਜੋਈ ਤਾਂ ਕਰ ਸਕਦੇ ਹੋ। ਜੇ ਤੁਸੀਂ ਕਾਨੂੰਨੀ ਚਾਰਾਜੋਈ ਕਰਕੇ ਤੁਸੀਂ ਕੇਸ ਲੜ ਕੇ ਬਿਲਕੁਲ ਹਰ ਪਾਸਿਓਂ ਹਾਰ ਗਏ, ਫਿਰ ਤਾਂ ਤੁਹਾਨੂੰ ਭੇਜਿਆ ਹੀ ਜਾਊਗਾ। ਪਰ ਇਹ ਨਹੀਂ ਕਿ ਜੇ ਤੁਸੀਂ ਅੱਜ ਫੜੇ ਗਏ ਆ, ਤੁਹਾਨੂੰ ਫੜ ਕੇ ਜੇਲ੍ਹ ਦੇ ਵਿੱਚ ਭੇਜਤਾ, ਨਾਲ ਦੀ ਨਾਲ ਤੁਸੀਂ ਕਹਿਤਾ ਵੀ ਭਾਈ ਚਲੋ ਹੁਣ ਤੁਹਾਨੂੰ ਡਿਪੋਰਟ ਕਰਤਾ, ਚਲੋ ਹੁਣ ਜਹਾਜ਼ ਫੜੋ ਤੇ ਸਾਡੇ ਦੇਸ਼ ਦੇ ਵਿੱਚੋਂ ਨਿਕਲੋ। ਇਹ ਗੱਲ ਹੈ ਜਿਹੜੀ ਉਹ ਹੁਣ ਸੁਪਰੀਮ ਕੋਰਟ ਨੇ ਕਹੀ ਹੈ ਉੱਥੋਂ ਦੀ ਨੇ। ਤੇ ਅਗਲੀ ਗੱਲ ਇਹ ਹੈ ਕਿ TRUMP ਦੇ ਵੱਲੋਂ ਇਸ ਗੱਲ ਦੇ ਉੱਤੇ ਨਿਰਾਸ਼ਾ ਜ਼ਾਹਰ ਕੀਤੀ ਗਈ ਹੈ। ਉਹਨਾਂ ਨੇ ਕਿਹਾ ਜੀ ਕਿ ਇਸ ਤਰੀਕੇ ਦੇ ਨਾਲ, ਗਲਤ ਤਰੀਕੇ ਦੇ ਨਾਲ ਦੇਸ਼ ਦੇ ਵਿੱਚ ਵੜਨ ਵਾਲੇ ਲੋਕਾਂ ਦੇ ਖਿਲਾਫ ਅਸੀਂ ਕਾਰਵਾਈ ਹੀ ਨਹੀਂ ਕਰ ਸਕਾਂਗੇ। ਇਹ ਤਾਂ ਕਹਿੰਦੇ ਜੀ ਬਹੁਤ ਮਾੜੀ ਗੱਲ ਆ। ਸੋ ਇਹ ਖਬਰ ਆ ਜਿਹੜੀ ਪੰਜਾਬੀਆਂ ਵਾਸਤੇ, ਹਾਲਾਂਕਿ ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਤੁਸੀਂ ਭਾਈ ਡੌਂਕੀ ਲਾ ਕੇ ਨਾ ਜਾਓ, ਡੌਂਕੀ ਲਾ ਕੇ ਜਾਣ ਦਾ ਕੋਈ ਲਾਭ ਨਹੀਂ। 50-60 ਲੱਖ ਰੁਪਈਆ ਜੇਕਰ ਲਾ ਕੇ ਜਾਓਗੇ, ਜੇਕਰ ਮੰਨ ਲਓ ਤੁਸੀਂ ਉੱਥੇ ਪਹੁੰਚ ਵੀ ਗਏ, ਕਿਹੜੇ ਵੇਲੇ ਤੁਹਾਡੇ ਪੈਸੇ ਪੂਰੇ ਹੋਣਗੇ? ਤੇ ਪੈਸੇ ਪੂਰੇ ਕਰਦੇ ਕਰਦੇ ਜ਼ਿੰਦਗੀ ਦਾ ਕਿੰਨਾ ਵੱਡਾ ਹਿੱਸਾ ਆਪਾਂ ਲਾ ਬੈਠੇ ਆ, ਖਰਾਬ ਵੀ ਕਰ ਬੈਠੇ ਆ। ਜਿਹਦੇ ਕੋਲੇ 50-60 ਲੱਖ ਰੁਪਈਆ ਹੈਗਾ, ਉਹਦੀ ਮੇਰਾ ਖਿਆਲ ਵੀ ਦਾਲ ਰੋਟੀ ਇੱਥੇ ਵੀ ਚੱਲ ਸਕਦੀ ਹੈ। ਤੇ ਜੇਕਰ ਹੈ ਹੀ ਕੁਝ ਨਹੀਂ ਤੇ ਫਿਰ ਭਾਈ ਤੁਸੀਂ ਜਾਓਗੇ ਵੀ ਕਿਵੇਂ, ਸਵਾਲ ਇਹ ਵੀ ਪੈਦਾ ਹੁੰਦਾ। ਪਰ ਜਿਹੜੇ ਇੱਥੇ ਆਏ ਆ, ਉਹਨਾਂ ਮੁੰਡੇ ਕੁੜੀਆਂ ਦੀਆਂ ਵੱਖਰੀਆਂ ਪੀੜਾਂ, ਜਿਹੜੇ ਜਾਣਾ ਚਾਹੁੰਦੇ ਉਹ ਹਾਲੇ ਵੀ ਨਹੀਂ ਹਟਦੇ। ਉਹਨਾਂ ਦਾ ਇਹ ਕਹਿਣਾ ਜੀ ਕਿ ਹੁਣ ਰਮਾ ਜਿਹਾ ਹੋ ਗਿਆ ਮਾਹੌਲ, ਅਸੀਂ ਫੇਰ ਜਾਵਾਂਗੇ। ਪਰ ਭਾਈ ਤੁਹਾਡੀ ਜਾਣਕਾਰੀ ਦੇ ਵਿੱਚ ਵਾਧੇ ਲਈ ਇਹ ਗੱਲ ਆ ਕਿ ਅਮਰੀਕਾ ਦੀ ਸੁਪਰੀਮ ਕੋਰਟ ਦੇ ਵੱਲੋਂ TRUMP ਸਰਕਾਰ ਨੂੰ ਝਾੜ ਪਾਈ ਗਈ ਹੈ ਵੀ ਬੰਦਾ ਫੜਿਆ ਚੱਲ ਬਾਹਰ, ਬੰਦਾ ਫੜਿਆ ਚੱਲ ਦੇਸ਼, ਬੰਦਾ ਫੜਿਆ ਚੱਲ ਦੇਸ਼। ਇਉਂ ਨਹੀਂ, ਉਹਨਾਂ ਨੂੰ ਆਪਣਾ ਕਾਨੂੰਨੀ ਰਾਈਟ ਵਰਤਣ ਦੀ ਇਜਾਜ਼ਤ ਆ। ਉਹ ਆਪਣਾ ਕਾਨੂੰਨੀ ਰਾਈਟ ਵਰਤਣਗੇ ਤੇ ਫਿਰ ਉਹਨਾਂ ਨੂੰ ਜਾਣ ਦੀ ਇਜਾਜ਼ਤ ਮਿਲੂਗੀ। ਇਉਂ ਨਹੀਂ ਵੀ ਬਸ ਭਾਜੋ ਭਾਜੋ ਭਾਜੋ, ਇਹ ਕੰਮ ਨਹੀਂ ਹੋਊਗਾ। ਉਸ ਤੋਂ ਅਗਲੀ ਗੱਲ ਇਹ ਆ, ਇੱਕ ਨਵਾਂ ਬਿੱਲ ਲੈ ਕੇ ਆ ਰਹੇ ਆ TRUMP ਸਰਕਾਰ। TRUMP ਦੇ ਵੱਲੋਂ ਇੱਕ ਨਵੇਂ ਬਿੱਲ ਦੀ ਤਿਆਰੀ ਕੀਤੀ ਗਈ ਆ। ਇਹ ਬੜਾ ਮਹੱਤਵਪੂਰਨ ਬਿੱਲ ਆ, ਤੁਹਾਡੀਆਂ ਜੇਬਾਂ ਦੇ ਉੱਤੇ ਭਾਰ ਪਊਗਾ ਜਿਹੜੇ ਕਿ ਅਮਰੀਕਾ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵਸਦੇ ਆ। ਉਹ ਭਾਵੇਂ ਸਾਲ ਪਹਿਲਾਂ ਗਏ ਆ, ਭਾਵੇਂ 10 ਸਾਲ ਪਹਿਲਾਂ ਗਏ ਆ, ਭਾਵੇਂ ਪਰਸੋਂ ਗਏ ਆ। ਜਿਹੜੇ ਭੈਣਾਂ ਵੀਰ ਉੱਥੇ ਵਸਦੇ ਆ ਤੇ ਆਪਣੇ ਦੇਸ਼ ਦੇ ਵਿੱਚ ਪੈਸੇ ਭੇਜਦੇ ਆ, ਭਾਵੇਂ ਉਹ ਭਾਰਤ ਦੇ ਤੇ ਭਾਵੇਂ ਉਹ ਗੈਰ ਭਾਰਤੀ ਆ, ਉਹਨਾਂ ਨੂੰ ਜਿਹੜਾ ਪਹਿਲਾਂ ਟੈਕਸ ਪੈਂਦਾ ਸੀ, ਮੰਨ ਲਓ ਤੁਸੀਂ ਉੱਥੋਂ $2000 ਭੇਜਣਾ ਹੋਵੇ ਪੰਜਾਬ ਦੇ ਵਿੱਚ ਉਦਾਹਰਨ ਦੇ ਤੌਰ ਤੇ, ਉਹ ਜੇ ਆਪਾਂ 85 ਰੁਪਏ ਦੇ ਹਿਸਾਬ ਨਾਲ ਲਾਈਏ ਤੇ ਫਿਰ ਆਪਾਂ ਗੁਣਾ ਘਟਾਓ ਕਰਕੇ ਦੇਖ ਲਓ ਵੀ $2000 ਦੇ ਕਿੰਨੇ ਪੈਸੇ ਬਣਦੇ ਆ। ਜਦੋਂ ਆਪਾਂ ਕਿਸੇ ਮਾਧਿਅਮ ਦੇ ਰਾਹੀਂ, ਕਿਸੇ ਤਰੀਕੇ ਦੇ ਨਾਲ, ਕਿਸੇ ਸਾਧਨ ਦੇ ਰਾਹੀਂ ਪੈਸੇ ਭੇਜਦੇ ਆ ਇੱਕ ਨੰਬਰ ਦੇ ਵਿੱਚ, ਉਹਦੇ ਉੱਤੇ ਟੈਕਸ ਲੱਗਦਾ ਵੀ ਭਾਈ ਜੇਕਰ ਤੁਸੀਂ $2000 ਭੇਜਣਾ ਤੇ ਭਾਈ ਇੰਨੇ ਸੌ ਤੇ ਇੰਨੇ ਡਾਲਰ ਦੇ ਇੰਨੇ ਰੁਪਈਏ ਬਣਾ ਕੇ ਤੁਹਾਡੇ ਟੱਬਰ ਨੂੰ ਮਿਲ ਜਾਣਗੇ। ਉਹ ਆਪਣੀ ਆਈਡੀ ਦਿਖਾਉਣਗੇ ਤੇ ਜਾ ਕੇ ਮਨੀਗ੍ਰਾਮ ਤੋਂ, ਵੈਸਟਰਨ ਯੂਨੀਅਨ ਤੋਂ ਜਾਂ ਕਿਸੇ ਵੀ ਹੋਰ ਥਾਂ ਤੋਂ ਲੈ ਲੈਣਗੇ। ਪਰ TRUMP ਸਰਕਾਰ ਨੂੰ ਇਸ ਗੱਲ ਦਾ ਪਤਾ ਕਿ ਭਾਰਤ ਦੇ ਵਿੱਚ ਸਭ ਤੋਂ ਵੱਧ ਪੈਸਾ ਜਾਂਦਾ, ਹਰ ਸਾਲ ਭਾਰਤ ਦੇ ਵਿੱਚ ਅਰਬਾਂ ਡਾਲਰ ਆ ਜਿਹੜਾ ਉਹ ਕਨਵਰਟ ਹੋ ਕੇ ਆ ਰਿਹਾ। ਇਸ ਕਰਕੇ ਜਿਹੜਾ ਪਹਿਲਾਂ ਟੈਕਸ ਸੀ ਉਹਦੇ ਉੱਤੇ 5% ਹੋਰ ਟੈਕਸ ਲਾਉਣ ਦੀ ਤਿਆਰੀ ਕੀਤੀ ਗਈ ਆ। ਬਿੱਲ ਉਹ ਲੈ ਕੇ ਆ ਰਹੇ ਆ ਤੇ ਇਹ ਗੱਲ ਵਿੱਚ ਸਾਹਮਣੇ ਆਈ ਆ ਕਿ 5% ਟੈਕਸ ਲਾਉਣ ਦੀ ਜਿਹੜੀ ਯੋਜਨਾ ਬਣਾਈ ਆ, ਇਹ ਛੇਤੀ ਹੀ ਸਾਹਮਣੇ ਆ ਜਾਣੀ ਆ ਤੇ ਹਰ ਸਾਲ ਭਾਰਤ ਆਉਣ ਵਾਲੇ ਪੈਸੇ ਤੇ 1.6 ਅਰਬ ਡਾਲਰ ਵਾਧੂ, ਪਹਿਲਾਂ ਨਾਲੋਂ ਵੱਧ, ਯਾਨੀ ਕਿ 13,000 ਕਰੋੜ ਰੁਪਈਆ ਇਹ ਤੋਂ ਵੱਧ ਦਾ ਟੈਕਸ ਦੇਣਾ ਪੈ ਸਕਦਾ ਹੋਰ ਵੀ, ਪਹਿਲਾਂ ਨਾਲੋਂ ਵੀ ਵੱਧ। ਉਸ ਤੋਂ ਅਗਲੀ ਗੱਲ ਇਹ ਆ ਵੀ ਇਹਦੇ ਵਿੱਚ ਇੱਕ ਜਾਣਕਾਰੀ ਆਈ ਆ ਕਿ ਭਾਈ ਭਾਰਤ ਆ ਜਿਹੜਾ, ਉਹਦੇ ਵਿੱਚ ਰੁਪਈਏ ਹੀ ਇੰਨੇ ਆ ਰਹੇ ਆ ਅਮਰੀਕਾ ਦੇ ਵਿੱਚੋਂ, ਜਿੰਨੇ ਭਾਰਤ ਦੇ ਵਿੱਚ ਇੱਕ ਸਾਲ ਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਪੈਸਾ ਆਉਂਦਾ, ਵੀ ਯਾਨੀ ਕਿ ਇੰਗਲੈਂਡ ਚੋਂ ਵੀ ਆਉਂਦਾ, ਨਿਊਜ਼ੀਲੈਂਡ ਚੋਂ ਵੀ ਆਉਂਦਾ, ਆਸਟ੍ਰੇਲੀਆ ਚੋਂ ਵੀ ਆਉਂਦਾ, ਫਰਾਂਸ ਚੋਂ ਵੀ ਆਉਂਦਾ, ਜਰਮਨ ਚੋਂ ਵੀ ਆਉਂਦਾ, ਦੁਬਈ ਚੋਂ ਵੀ ਆਉਂਦਾ, ਹੋਰ ਦੇਸ਼ਾਂ ਦੇ ਵਿੱਚੋਂ ਵੀ ਆਉਂਦਾ। ਉਹਦੇ ਵਿੱਚੋਂ ਸਭ ਤੋਂ ਵੱਧ ਪੈਸਾ ਭਾਰਤ ਦੇ ਵਿੱਚ ਅਮਰੀਕਾ ਦੇ ਵਿੱਚੋਂ ਆਉਂਦਾ, ਇਹ ਅੰਕੜਾ ਬਿਆਨ ਕਰਦਾ। ਇਹਦੇ ਵਿੱਚ ਪਤਾ ਲੱਗਾ ਜੀ ਕਿ 2020 2021 ਦੇ ਵਿੱਚ ਭਾਰਤ ਆਉਣ ਵਾਲੇ ਪੈਸੇ ਦੇ ਵਿੱਚ ਅਮਰੀਕਾ ਦੀ ਹਿੱਸੇਦਾਰੀ 23.4% ਸੀ ਤੇ 2023-24 ਦੇ ਵਿੱਚ ਇਹ ਵੱਧ ਕੇ ਹਿੱਸੇਦਾਰੀ ਹੈ ਜਿਹੜੀ 27.7% ਹੋ ਗਈ ਆ। ਅਮਰੀਕਾ ਦੇ ਵਿੱਚੋਂ ਜਿਹੜੇ ਪੈਸੇ ਆ ਰਹੇ ਆ, ਉਹਦੇ ਵਿੱਚ ਪਤਾ ਲੱਗਾ ਜੀ ਜਿਹੜੇ ਉੱਥੇ ਵਸਦੇ ਭਾਰਤੀ ਆ, ਪ੍ਰਵਾਸੀ ਭਾਰਤੀ, ਉਹਨਾਂ ਨੇ ਇੱਕ ਸਾਲ ਦੇ ਵਿੱਚ 32 ਅਰਬ ਡਾਲਰ ਤੋਂ ਵੱਧ ਭੇਜਿਆ, ਜਿਵੇਂ ਕਿ ਇਹ ਰਿਪੋਰਟ ਬਿਆਨ ਕਰਦੀ ਆ। ਇਸ ਤੋਂ ਅਗਲੀ ਗੱਲ ਇਹ ਆ ਵੀ ਜਿਹੜਾ ਵਿੱਚ ਹੁਣ ਤੱਕ ਦਾ ਪੂਰਾ ਵੇਰਵਾ ਵੀ ਭਾਈ 2008 ਵਰਲਡ ਬੈਂਕ ਮੁਤਾਬਕ ਭਾਰਤ 2008 ਲਗਾਤਾਰ ਇਸ ਲਿਸਟ ਦੇ ਵਿੱਚ, ਜਿਹਨੂੰ ਕਿ ਕਹਿੰਦੇ ਵੀ ਭਾਰਤ ਦੇ ਵਿੱਚ ਰੈਮਿਟੈਂਸ ਪਾਉਣ ਵਾਲਾ ਜਿਹੜਾ ਦੇਸ਼ ਆ, ਉਹ ਪਹਿਲੇ ਨੰਬਰ ਦੇ ਉੱਤੇ, ਪਹਿਲੇ ਪੜਾਅ ਦੇ ਉੱਤੇ ਬਣਿਆ ਹੋਇਆ। ਕੁੱਲ ਮਿਲਾ ਕੇ ਭਾਈ ਗੱਲ 100 ਹੱਥ ਰੱਸਾ ਸਿਰੇ ਤੇ ਗੰਢ ਇਹ ਆ ਕਿ ਭਾਈ ਤੁਸੀਂ ਅਮਰੀਕਾ ਦੇ ਵਿੱਚ ਜੇ ਜਾ ਰਹੇ ਹੋ ਤੇ ਇੱਕ ਨੰਬਰ ਦੇ ਵਿੱਚ ਜਾਓ, ਜੇ 2 ਨੰਬਰ ਦੇ ਵਿੱਚ ਗਏ ਹੋ ਤੇ ਤੁਸੀਂ ਫੜੇ ਗਏ ਹੋ ਤੇ ਫਿਰ ਤੁਹਾਨੂੰ ਤੁਰੰਤ ਤੁਹਾਡੇ ਦੇਸ਼ ਦੇ ਵਿੱਚ, ਜਿਵੇਂ ਕਿ ਜਹਾਜ਼ ਭਰ ਭਰ ਕੇ ਪਹਿਲਾਂ ਵੀ ਆਏ ਆ, ਉਵੇਂ ਨਹੀਂ ਭੇਜਿਆ ਜਾ ਸਕੂਗਾ, ਕਿਉਂਕਿ ਤੁਹਾਡੇ ਕੋਲੇ ਕਾਨੂੰਨੀ ਰਾਹ ਅਪਣਾਉਣ ਦਾ ਅਧਿਕਾਰ ਹੈ। ਇਹ ਗੱਲ ਸੁਪਰੀਮ ਕੋਰਟ ਨੇ ਕਹੀ ਹੈ, TRUMP ਨੇ ਨਹੀਂ ਕਹੀ। TRUMP ਨੇ ਇਸ ਗੱਲ ਤੇ ਨਿਰਾਸ਼ਾ ਜ਼ਾਹਰ ਕੀਤੀ ਹੈ। ਉਹ ਬਾਅਦ ਦੀ ਗੱਲ ਆ ਵੀ ਭਾਈ ਤੁਹਾਡਾ ਕੇਸ 6 ਮਹੀਨੇ ਚੱਲਦਾ ਕਿ 6 ਸਾਲ ਚੱਲਦਾ, ਇਹ ਤੁਸੀਂ ਜਾਣਦੇ ਆ। ਉਸ ਤੋਂ ਅਗਲੀ ਗੱਲ ਹੈ ਵੀ ਜੇਕਰ ਤੁਸੀਂ ਉੱਥੋਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਕੋਈ ਵੀ ਵਸਨੀਕ ਪੈਸੇ ਭੇਜਦਾ, ਉਹਦੇ ਉੱਤੇ 5% ਪਹਿਲਾਂ ਦੇ ਮੁਕਾਬਲਤਨ ਵੱਧ ਟੈਕਸ ਲੱਗੂਗਾ। ਇਹ ਹੁਣ ਤੱਕ ਦਾ ਭਾਈ ਵੇਰਵਾ। ਸੋ ਜਿਹੜੇ ਪੰਜਾਬੀ ਭਾਈ ਇਧਰਲੇ ਪਾਸੇ ਪੈਸੇ ਭੇਜਦੇ ਆ, ਉਹ ਇਸ ਗੱਲ ਦੇ ਲਈ ਮੈਂਟਲੀ ਤੌਰ ਦੇ ਉੱਤੇ ਪ੍ਰਪੇਅਰ ਹੋ ਜਾਓ, ਮਾਨਸਿਕ ਤੌਰ ਤੇ ਤਿਆਰ ਬਰ ਤਿਆਰ ਰਹੋ ਕਿ ਭਾਈ ਤੁਹਾਨੂੰ ਪੈਸੇ ਭੇਜਣੇ ਅੱਗੇ ਨਾਲੋਂ ਮਹਿੰਗੇ ਪੈਣਗੇ। ਹਾਲਾਂਕਿ ਵਸੀਲੇ ਪੰਜਾਬੀਆਂ ਨੇ ਬਹੁਤ ਸਾਰੇ ਹੋਰ ਕੱਢੇ ਹੋਏ ਆ, ਮੈਂ ਉਸ ਵਿਸਥਾਰ ਦੇ ਵਿੱਚ ਨਹੀਂ ਜਾਂਦਾ, ਪਰ ਭਾਈ ਪੈਸੇ ਭੇਜਣੇ ਮਹਿੰਗੇ ਪੈ ਸਕਦੇ ਹਨ। ਉਸ ਤੋਂ ਅਗਲੀ ਗੱਲ ਇੱਕ ਹੋਰ ਕਹਿ ਦਈਏ ਵੀ ਭਾਈ TRUMP ਹੋਰਾਂ ਨੇ 7ਵੀਂ ਵਾਰ ਭਾਰਤ ਤੇ ਪਾਕਿਸਤਾਨ ਦੇ ਸੀਜ਼ ਫਾਇਰ ਦੇ ਉੱਤੇ ਆਪਣਾ ਬਿਆਨ ਬਦਲਿਆ। 5 ਵਾਰ ਉਹਨਾਂ ਨੇ ਇਹ ਗੱਲ ਕਹੀ ਕਿ ਭਾਈ ਮੈਂ ਵਿੱਚ ਪੈ ਕੇ ਦੋਵਾਂ ਦੇਸ਼ਾਂ ਦੀ ਜੰਗ ਰੁਕਵਾ ਦਿੱਤੀ, ਮੈਂ ਤਾਂ ਜੀ ਕਸ਼ਮੀਰ ਮਸਲੇ ਦੇ ਹੱਲ ਵਾਸਤੇ ਵੀ ਵਿਚੋਲਾ ਬਣਨ ਨੂੰ ਤਿਆਰ ਹਾਂ, ਮੈਂ ਇਹਨਾਂ ਦੋਵਾਂ ਦੇਸ਼ਾਂ ਨੂੰ ਕਿਹਾ ਜੀ ਕਿ ਜੇਕਰ ਸਾਡੇ ਨਾਲ ਵਪਾਰ ਕਰਨਾ ਫਿਰ ਤੁਹਾਨੂੰ ਹਥਿਆਰ ਸੁੱਟਣੇ ਪੈਣਗੇ, ਤੇ ਮੰਨ ਗਏ, ਧੰਨਵਾਦ। ਫਿਰ ਛੇਵੀਂ ਵਾਰ TRUMP ਨੇ ਇਹ ਗੱਲ ਕਹੀ ਕਿ ਭਾਈ ਮੈਂ ਵਿੱਚ ਪਿਆ ਸੀ ਪਰ ਮੈਂ ਕੋਈ ਵਿਚੋਲਗੀ ਨਹੀਂ ਕੀਤੀ, ਮੈਂ ਰਾਏ ਦਿੱਤੀ ਸੀ, ਮੈਂ ਮਸ਼ਵਰਾ ਦਿੱਤਾ ਵੀ ਭਾਈ ਹਟ ਜਾਓ। ਹੁਣ ਸੱਤਵੀਂ ਵਾਰ ਇਹ ਗੱਲ ਕਹੀ ਆ ਕਿ ਭਾਈ ਸੀਜ਼ ਫਾਇਰ ਮੈਂ ਹੀ ਰੁਕਵਾਇਆ, ਮੈਂ ਹੀ ਜੰਗਬੰਦੀ ਕਰਵਾਈ, ਮੈਂ ਹੀ ਰੋਕਿਆ, ਨਹੀਂ ਤਾਂ ਰੁਕਦੇ ਕਿੱਥੇ ਸੀ। ਹੁਣ ਉਹਨੇ ਇਹ ਗੱਲ ਕਹੀ ਆ, ਮਤਲਬ ਇਹ ਆ ਵੀ ਪਲ ਦੇ ਵਿੱਚ ਤੋਲਾ, ਪਲ ਦੇ ਵਿੱਚ ਮਾਸਾ। ਮੈਨੂੰ ਕਦੇ ਕਦੇ ਇਉਂ ਲੱਗਦਾ ਵੀ TRUMP ਨੇ ਕਿਸੇ ਭਾਰਤ ਦੇ ਤੇ ਖਾਸ ਕਰਕੇ ਪੰਜਾਬ ਦੇ ਕਿਸੇ ਨੇਤਾ ਦਾ ਜੂਠਾ ਖਾ ਲਿਆ। ਮਿੰਟ ਦੇ ਵਿੱਚ ਕੁਝ ਹੋਰ ਯੂ ਟਰਨ ਲੈਣ ਦੇ ਵਿੱਚ TRUMP ਵੀ ਮਾਹਰ ਆ। ਸੋ ਬਾਕੀ ਵੇਹਨੇ ਭਾਈ ਕੀ ਬਣਦਾ, ਸਮੇਂ ਦੀਆਂ ਗੱਲਾਂ, ਦੁਨੀਆ ਦੀ ਸਭ ਤੋਂ ਵੱਡੀ ਤਾਕਤ ਆ। ਪਰ ਜਦੋਂ ਪਹਿਲੇ 100 ਦਿਨ ਪੂਰੇ ਹੋਏ ਹੋਣ TRUMP ਨੂੰ, ਯਾਨੀ ਕਿ ਸਰਕਾਰ ਬਣਾਈ ਨੂੰ ਰਾਸ਼ਟਰਪਤੀ ਦੇ ਤੌਰ ਦੇ ਉੱਤੇ, ਤੇ ਕਹਿੰਦੇ ਵੀ ਸਰਵੇ ਹੋਇਆ ਤੇ ਸਰਵੇ ਦੇ ਵਿੱਚ 53% ਲੋਕਾਂ ਨੇ ਗੱਲ ਕਹੀ ਵੀ ਇਹ ਸਾਡੀ ਭੁੱਲ ਸੀ ਕਿ TRUMP ਨੂੰ ਚੁਣ ਲਿਆ। ਕਦੇ ਟੈਰਿਫ ਦਾ ਸਿਆਪਾ, ਕਦੇ ਇਹਦੇ ਵੱਲੋਂ ਨੌਕਰੀਆਂ ਤੋਂ ਬੰਦੇ ਕੱਢ ਦਿੱਤੇ ਜਾਂਦੇ ਆ, ਕਦੇ ਕਹਿੰਦੇ ਜੀ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਦਲਾਅ, ਮਹਿੰਗਾਈ ਨੇ ਲੋਕ ਕਹਿੰਦੇ ਵੀ ਸਾਡੀ ਚੀਕ ਕਢਾਤੀ ਆ। ਬਾਕੀ ਵੇਹਨੇ ਭਾਈ ਕੀ ਬਣਦਾ, ਕਦੇ ਮੈਂ ਟੈਰਿਫ ਲਾ ਦੂੰ ਤੇ ਕਦੇ ਮੈਂ ਘਟਾ ਦੂੰ, ਕਦੇ ਮੈਂ ਐਂ ਕਰ ਦੂੰ, ਕਦੇ ਮਹੀਨਾ ਤੁਹਾਨੂੰ ਹੋਰ ਦਿੱਤਾ, ਕਦੇ ਮੈਂ ਆਹ ਕਰ ਦੂੰ ਤੇ ਕਦੇ ਮੈਂ ਆਹ ਕਰ ਦੂੰ। ਇਹਨਾਂ ਗੱਲਾਂ ਦੇ ਕਰਕੇ TRUMP ਉਵੇਂ ਹੀ ਚਰਚਾ ਦੇ ਵਿੱਚ ਆ ਜਿਵੇਂ ਪੰਜਾਬ ਦੇ ਕਈ ਨੇਤਾ ਕਿਸੇ ਨਾ ਕਿਸੇ ਕਲੇਸ਼ ਕਰਕੇ ਚਰਚਾ ਦੇ ਵਿੱਚ ਰਹਿੰਦੇ ਰਹਿੰਦੇ ਆ।